ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਬ੍ਰਿੰਜਲ ਦੀ ਸਬਜ਼ੀ। ਬ੍ਰਿੰਜਲ ਆਪਾਂ ਧੋ ਕੇ ਚੰਗੀ ਤਰ੍ਹਾਂ ਕੱਟ ਲਏ ਸੀਗੇ ਤੇ ਹਾਂਜੀ, ਹੁਣ ਆਪਾਂ ਜਿਹੜੀ ਇਹਨਾਂ ਦੀ ਸਬਜ਼ੀ ਬਣਾਉਂਦੇ ਆ, ਇਹਨਾਂ ਨੂੰ ਜਦੋਂ ਹੀ ਆਪਾਂ ਸਬਜ਼ੀ ਬਣਾਉਂਦੇ ਆ ਤੁਰੰਤ ਹੀ ਕੱਟਣਾ ਪੈਂਦਾ, ਕਿਉਂਕਿ ਨਹੀਂ ਇਹ ਕਾਲੇ ਹੋ ਜਾਂਦੇ ਆ। ਆਪਾਂ ਨੂੰ ਪਾਣੀ 'ਚ ਪਾ ਕੇ ਰੱਖਣੇ ਪੈਂਦਾ। ਜੇ ਆਪਾਂ ਪਾਣੀ 'ਚ ਪਾ ਕੇ ਰੱਖਦੇ ਆ ਤਾਂ ਇਹਨਾਂ ਦੇ ਵਿੱਚ ਪਾਣੀ ਜਿਹਾ ਭਰ ਜਾਂਦਾ। ਸੋ ਆਪਾਂ ਬਿਲਕੁਲ ਹੁਣੀ ਕੱਟੇ ਆ ਤੇ ਹੁਣੀ ਆਪਾਂ ਸਬਜ਼ੀ ਬਣਾਉਣ ਲੱਗੇ ਆ। ਵੀਡੀਓ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ। ਚਲੋ ਆਪਾਂ ਕਰਦੇ ਆ ਤੁਹਾਡੇ ਨਾਲ ਰੈਸਪੀ ਸ਼ੇਅਰ।
ਚੁੱਲ੍ਹੇ ਦੇ ਵਿੱਚ ਅੱਗ ਆਪਾਂ ਬਾਲ ਲਈ ਆ ਤੇ ਕੜਾਹੀ ਵੀ ਰੱਖ ਲਈ ਆ, ਧੋ ਕੇ ਰੱਖ ਲਈ ਸੀ ਤੇ ਪਾਣੀ ਬਿਲਕੁਲ ਸੁੱਕ ਚੁੱਕਿਆ ਗਾ। ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀ ਦੀ ਕੁਆਂਟਿਟੀ ਦੇ ਹਿਸਾਬ ਨਾਲ ਤੇਲ ਐਡ ਕਰਦੇ ਹਾਂ। ਆਪਾਂ ਸਰ੍ਹੋਂ ਦਾ ਤੇਲ ਜਿਹੜਾ ਕੀ ਆ ਇਹਦੇ ਵਿੱਚ ਐਡ ਕੀਤਾ ਗਾ, ਤੁਸੀਂ ਕੁਆਂਟਿਟੀ ਦੇ ਹਿਸਾਬ ਨਾਲ ਕਰ ਸਕਦੇ ਹੋ। ਹੁਣ ਆਪਾਂ ਜਿਹੜਾ ਤੇਲ ਆ ਇਹਦੇ ਪੱਕਣ ਦੀ ਵੇਟ ਕਰਾਂਗੇ, ਪੂਰੀ ਤਰ੍ਹਾਂ ਪਕਾਵਾਂਗੇ। ਜੇਕਰ ਸਰ੍ਹੋਂ ਦਾ ਤੇਲ ਕੱਚਾ ਰਹਿ ਜਾਵੇ ਤਾਂ ਫਿਰ ਉਹਦੀ ਜਿਹੜੀ ਸਮੈਲ ਆ ਗਈ ਉਹ ਸਬਜ਼ੀ ਦੇ ਵਿੱਚੋਂ ਆਉਂਦੀ ਰਹਿੰਦੀ ਆ ਤੇ ਉਹ ਟੇਸਟ ਨੂੰ ਖਰਾਬ ਕਰਦੀ ਆ। ਚੰਗੀ ਤਰ੍ਹਾਂ ਪੱਕ ਚੁੱਕਿਆ, ਕਲਰ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਅੱਧਾ ਚਮਚ ਜੀਰਾ ਤੇ ਉਸ ਤੋਂ ਬਾਅਦ ਇੱਧਰ ਆਪਾਂ ਲਸਣ, ਪਿਆਜ਼, ਅਦਰਕ ਕੱਟਿਆ ਹੋਇਆ ਤੇ ਆਪਾਂ ਕੜਾਹੀ ਦੇ ਵਿੱਚ ਐਡ ਕਰਦੇ ਹਾਂ। ਆਪਾਂ ਪਿਆਜ਼ ਨੂੰ ਹਾਫ ਫਰਾਈ ਕਰਦੇ ਹਾਂ। ਪਿਆਜ਼ ਆਪਣਾ ਫਰਾਈ ਹੋ ਰਿਹਾ ਗਾ, ਪਿਆਜ਼ ਆਪਣਾ ਹਾਫ ਫਰਾਈ ਹੋ ਚੁੱਕਿਆ ਗਾ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੱਟਿਆ ਹੋਇਆ ਟਮਾਟਰ ਤੇ ਹਰੀ ਮਿਰਚ। ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਆਪਣਾ ਫਰਾਈ ਹੋ ਰਿਹਾ। ਚੁੱਲ੍ਹੇ ਦੇ ਵਿੱਚ ਜਿਹੜੀ ਅੱਗ ਆ ਉਹ ਆਪਾਂ ਮੀਡੀਅਮ ਜਿਹੀ ਰੱਖੀ ਹੋਈ ਆ, ਜ਼ਿਆਦਾ ਨਹੀਂ ਆਪਾਂ ਕਰਾਂਗੇ। ਜੇ ਆਪਾਂ ਜ਼ਿਆਦਾ ਅੱਗ ਮਚਾਵਾਂਗੇ ਤੜਕਾ ਜਿਹੜਾ ਮੱਚ ਜਾਂਦਾ, ਇਸ ਕਰਕੇ ਆਪਾਂ ਮੀਡੀਅਮ ਜਿਹੀ ਅੱਗ ਦੇ ਉੱਤੇ ਬਣਾਵਾਂਗੇ। ਪਿਆਜ਼ ਆਪਣੇ ਹਾਫ ਫਰਾਈ ਹੋ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਕੱਟੇ ਹੋਏ ਆਲੂ ਐਡ ਕਰਾਂਗੇ। ਇਹਨਾਂ ਨੂੰ ਵੀ ਆਪਾਂ ਦੋ ਤਿੰਨ ਮਿੰਟ ਪਿਆਜ਼ ਦੇ ਨਾਲ ਫਰਾਈ ਕਰਾਂਗੇ। ਜਿਹੜੇ ਜਿਨ੍ਹਾਂ ਨੂੰ ਬ੍ਰਿੰਜਲ ਦੀ ਸਬਜ਼ੀ ਨਹੀਂ ਪਸੰਦ ਤੇ ਇੱਦਾਂ ਬਣਾ ਕੇ ਦੇਖਿਓ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ ਤੇ ਤੁਹਾਨੂੰ ਵੀ ਪਸੰਦ ਆਊਗੀ। ਇਹਨਾਂ ਨੂੰ ਆਪਾਂ ਕੜਛੀ ਦੀ ਹੈਲਪ ਦੇ ਨਾਲ ਇੱਦਾਂ ਹਲਕੇ ਹਲਕਾ ਹਿਲਾਉਂਦੇ ਰਹਿਣਾ, ਨਹੀਂ ਜਿਹੜੇ ਆਲੂ ਆ ਨੀਚੇ ਚਿਪਕ ਜਾਂਦੇ ਆ ਕੜਾਹੀ ਦੇ ਨਾਲ।
ਤੇ ਅੱਗ ਵੀ ਆਪਾਂ ਥੋੜ੍ਹੀ ਜਿਹੀ ਅੱਗੇ ਕਰਦੇ ਹਾਂ। ਆਲੂ ਆਪਣੇ ਦੋ ਤੋਂ ਤਿੰਨ ਮਿੰਟ ਫਰਾਈ ਹੋ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੱਟੇ ਹੋਏ ਬ੍ਰਿੰਜਲ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਇੱਦਾਂ ਬ੍ਰਿੰਜਲ ਦੀ ਸਬਜ਼ੀ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਵੈਸੇ ਹੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜੀ ਆਪਾਂ ਕੁੱਕਰ ਦੇ ਵਿੱਚ ਸਬਜ਼ੀ ਬਣਾਉਂਦੇ ਹਾਂ ਗੈਸ ਵਗੈਰਾ 'ਤੇ, ਉਹਦੇ ਨਾਲੋਂ ਜਿਹੜੀ ਆਪਾਂ ਚੁੱਲ੍ਹੇ 'ਤੇ ਸਬਜ਼ੀ ਕੜਾਹੀ ਵਗੈਰਾ ਦੇ ਵਿੱਚ ਬਣਾਉਂਦੇ ਹਾਂ, ਉਹਦੇ ਟੇਸਟ ਦਾ ਵੈਸੇ ਹੀ ਬਹੁਤ ਜ਼ਿਆਦਾ ਫਰਕ ਹੁੰਦਾ। ਚੁੱਲ੍ਹੇ ਦੇ ਉੱਪਰ ਕੜਾਹੀ ਦੇ ਵਿੱਚ ਬਣਾਈ ਹੋਈ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਅੱਗ ਵੀ ਥੋੜ੍ਹੀ ਜਿਹੀ ਆਪਾਂ ਅੱਗੇ ਕਰ ਦਿਆਂਗੇ। ਆਪਾਂ ਇਹਨਾਂ ਨੂੰ ਉੱਪਰੋਂ ਕਵਰ ਨਹੀਂ ਕਰਾਂਗੇ, ਇੱਦਾਂ ਹੀ ਆਪਾਂ ਕੋਲੇ ਬੈਠੇ ਰਹਿਣਾ ਤੇ ਇਹਨੂੰ ਹੌਲੀ ਹੌਲੀ ਹਿਲਾਈ ਜਾਵਾਂਗੇ। ਜੇਕਰ ਆਪਾਂ ਕਵਰ ਕਰਤੇ ਤਾਂ ਸਟੀਮ ਦੇ ਨਾਲ ਸਬਜ਼ੀ ਦੇ ਵਿੱਚ ਜਿਹੜਾ ਕੀ ਆ ਇਹਨੇ ਢਿੱਲੀ ਜਿਹੀ ਹੋ ਜਾਣਾ, ਪੋਲੀ ਜਿਹੀ। ਇੱਦਾਂ ਬਹੁਤ ਜ਼ਿਆਦਾ ਟੇਸਟੀ ਬਣੂਗੀ ਸਬਜ਼ੀ। ਬ੍ਰਿੰਜਲ ਆਪਣੇ ਆਲੂਆਂ ਦੇ ਨਾਲ ਫਰਾਈ ਹੋ ਰਹੇ ਆ। ਆਪਾਂ ਇੱਦਾਂ ਨੂੰ ਥੋੜ੍ਹੇ ਜਿਹੇ ਟਾਈਮ ਬਾਅਦ ਇੱਦਾਂ ਹਲਕੇ ਜਿਹੇ ਹੱਥ ਨਾਲ ਜਿਹੜਾ ਕੀ ਆ ਇਹਦੇ ਵਿੱਚ ਕੜਛੀ ਦੀ ਹੈਲਪ ਨਾਲ ਇਹਨਾਂ ਨੂੰ ਹਿਲਾਉਂਦੇ ਰਵਾਂਗੇ। ਤੇ ਬ੍ਰਿੰਜਲ ਆਪਣੇ ਫਰਾਈ ਹੋ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਆਪਦੇ ਟੇਸਟ ਦੇ ਅਕੋਰਡਿੰਗ ਲੂਣ, ਮਿਰਚ, ਹਲਦੀ ਤੇ ਮਸਾਲਾ ਐਡ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਬਜ਼ੀ ਆਪਣੀ ਬਣ ਕੇ ਰੈਡੀ ਹੋ ਚੁੱਕੀ ਆ। ਹੁਣ ਮਿਰਚ ਵੀ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਗਾ ਤੇ ਹੁਣ ਆਪਾਂ ਇਹਨੂੰ ਚੁੱਲ੍ਹੇ ਤੋਂ ਉਤਾਰਦੇ ਹਾਂ ਤੇ ਇਹਦੇ ਵਿੱਚ ਆਪਾਂ ਹਰਾ ਧਨੀਆ ਐਡ ਕਰਦੇ ਹਾਂ। ਹਰੇ ਧਨੀਏ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ ਗਾ ਤੇ ਸਬਜ਼ੀ ਆਪਣੀ ਪੂਰੀ ਤਰ੍ਹਾਂ ਬਣ ਚੁੱਕੀ ਆ। ਤੇ ਹੁਣ ਆਪਾਂ ਇਹਨੂੰ ਚੁੱਲ੍ਹੇ ਤੋਂ ਨੀਚੇ ਉਤਾਰ ਦਿਆਂਗੇ। ਚੁੱਲ੍ਹੇ ਦੇ ਵਿੱਚ ਅੱਗ ਜਿਹੜੀ ਕੀ ਆਪਾਂ ਬਿਲਕੁਲ ਬੰਦ ਕਰਤੀ ਆ। ਜੀ, ਸਬਜ਼ੀ ਆਪਣੀ ਬਣ ਕੇ ਰੈਡੀ ਹੋ ਗਈ ਆ ਤੇ ਹੁਣ ਆਪਾਂ ਜਿਹੜਾ ਕੀ ਆ ਹਰਾ ਧਨੀਆ ਕੱਟਿਆ ਹੋਇਆ ਐਡ ਕਰਦੇ ਹਾਂ। ਹਰਾ ਧਨੀਆ ਆਪਾਂ ਐਡ ਕਰਤਾ ਤੇ ਹੁਣ ਆਪਾਂ ਇਹਨੂੰ ਮਿਕਸ ਕਰਦੇ ਹਾਂ। ਸਬਜ਼ੀ ਆਪਣੀ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਡਿਲੀਸ਼ੀਅਸ ਬਣੀ ਆ। ਤੁਸੀਂ ਵੀ ਕਲਰ ਵਗੈਰਾ ਚੈੱਕ ਕਰ ਸਕਦੇ ਹੋ।
ਹਾਂਜੀ, ਬ੍ਰਿੰਜਲ ਦੀ ਚਟਪਟੀ ਮਸਾਲੇਦਾਰ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। ਚਲੋ ਫਿਰ ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। Bye bye, take care.